ਆਪ ਲੋਹ ਹਦੈਤਾ ਨੇ ਕਿ ਪਬਲਿਕ ਕੌਨਫੀਡੈਂਸ ਔਰ ਜਿਹੜੀ ਵਿਜ਼ਿਬਿਲਟੀ ਨੂੰ ਮੁੱਖ ਰੱਖਿਆ ਜਾਵੇ 15 ਅਗਸਤ ਦੇ ਦਿਹਾੜੇ ਤੁਹਾਨੂੰ ਪਤਾ ਹੈ ਕਿ ਅਕਸਰ ਪੁਲਿਸ ਜਿਹੜੀ ਹੈ ਅਲਰਟ ਅਸੀਂ ਰੱਖਦੇ ਆਂ ਜਾਰੀ ਔਰ ਐਤ ਕੀ ਵੀ ਅਸੀਂ ਉਸੇ ਤਰ੍ਹਾਂ ਸਾਰੇ ਬੜੇ ਸਤਰਕਾ ਔਨ ਗਰਾਉਂਡ ਸਾਡੇ ਸਾਰੇ ਸੀਨੀਅਰ ਆਫਿਸਰਸ ਆਪਣੇ ਆਪਣੇ ਏਰੀਆ ਡੋਮਿਨੇਟ ਕਰ ਰਹੇ ਆ ਹਰੇਕ ਕਸਟਡਰ ਆਫਸਰ ਨੂੰ ਇੱਕ ਪੁਲਿਸ ਸਟੇਸ਼ਨ ਦੀ ਸੁਪਰਵੀਜ਼ਨ ਦਿੱਤੀ ਹੈ ਫਾਰ ਲਾ ਐਂਡ ਆਰਡਰ ਸਕਿਉਰਟੀ ਔਰ ਉਸ ਤੋਂ ਇਲਾਵਾ ਜਿੰਨੇ ਹੋਟਲ ਨੇ ਟਾਬੇ ਨੇ ਔਰ ਉਹਨਾਂ ਦੀ ਵੀ ਚੈਕਿੰਗ ਲਿਕਰ ਵੈਂਡ ਦੀ ਸਕਿਉਰਿਟੀ ਦਾ ਵੀ ਧਿਆਨ ਰੱਖਿਆ ਜਾ ਰਿਹਾ ਹੈ ਰੇਲਵੇ ਸਟੇਸ਼ਨ ਬਸ ਸਟੈਂਡ ਔਰ ਜਿਹੜੇ ਕਿਰਾਏਦਾਰ ਨੇ ਸਪੈਸ਼ਲੀ ਜਿਨ੍ਹਾਂ ਨੇ ਆਪਣੀ ਇਨਫੋਰਮੇਸ਼ਨ ਨਹੀਂ ਦਿੱਤੀ ਉਹਨਾਂ ਦੇ ਉੱਤੇ ਅਸੀਂ ਫੋਕਸ ਕੀਤਾ ਐਂਟੀ ਸੋਬਰਟਾ ਚੈਕਿੰਗ ਸਾਡੀ ਟੀਮ ਕੀ ਕਰ ਰਹੀ ਹੈ ਕ라우ਡਿਡ ਏਰੀਆ ਸੀ ਅੱਜ ਆਪਾਂ ਇੱਥੇ ਲਾਰੈਂਸ ਰੋਡ ਤੇ ਆਏ ਆ ਫਲੈਗ ਮਾਰਟ ਦਾ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਹੁੰਦਾ ਪਬਲਿਕ ਕਿਉਂਕਿ ਬੜਾ ਪੌਸ਼ ਏਰੀਆ ਹੈ ਲੋਕਾਂ ਦੇ ਵਿੱਚ ਇੱਥੇ ਆਮਦਰਫਤ ਬਹੁਤ ਹੈ ਦੁਕਾਨਾਂ ਦੇ ਉੱਤੇ ਜਾਂ ਬਿਜ਼ਨਸ ਦੇ ਪੱਖ ਤੋਂ ਉਹਦੇ ਕਰਕੇ ਅਸੀਂ ਸਾਰੇ ਇੱਥੇ ਸੀਨੀਅਰ ਅਫਸਰ ਆਏ ਆ ਔਰ ਤਾਂ ਕਿ ਲੋਕਾਂ ਦੇ ਵਿੱਚ ਇਹ ਹੋਵੇ ਕਿ ਪੁਲਿਸ ਸਾਰੀ ਜਿਹੜੀ ਕਿੰਨੀ ਮੁਸਤੈਦ ਹੈ ਔਰ ਇੱਕ ਫਲੈਗ ਮਾਰਚ ਕਰਨ ਨਾਲ ਕੌਨਫੀਡੈਂਸ ਵਧਦਾ ਲੋਕਾਂ ਦਾ ਕਿ ਅਸੀਂ ਸੁਰੱਖਿਅਤ ਮਹਿਸੂਸ ਕਰਦੇ ਆ ਸਰ ਅੰਮ੍ਰਿਤਸਰ ਦੇ ਲੋਕ ਤੁਹਾਡੇ ਨਾਲ ਸਹਿਯੋਗ ਕਰ ਰਹੇ ਹਨ ਜੇਕਰ ਕੋਈ ਵਸਤੂ ਉਹਨਾਂ ਨੂੰ ਡਿੱਕੀ ਮਿਲਦੀ ਹੈ ਜਾਂ ਕੋਈ ਲਵਾਰਿਸ ਨਗਰੀ ਦੇ ਵਿੱਚ ਮੈਂ ਦਿਲੋਂ ਧੰਨਵਾਦ ਕਰਦਾ ਰਮਾਤਮਾ ਦੀ ਮਿਹਰ ਨਾਲ ਬਹੁਤ ਸਹਿਯੋਗ ਮਿਲਿਆ ਸਾਨੂੰ ਪਬਲਿਕ ਦਾ ਔਰ ਉਸੇ ਕਰਕੇ ਤੁਸੀਂ ਦੇਖਦੇ ਹੋ ਕਿ ਰਿਕਵਰੀਜ਼ ਬਹੁਤ ਅੱਛੀਆਂ ਹੋਈਆਂ ਐ ਡਰੱਗ ਫਰੰਟ ਦੇ ਉੱਤੇ ਗੈਂਗਸਟਰ ਫਰੰਟ ਦੇ ਉੱਤੇ ਕਿੰਨੇ ਵੈਪਨਸ ਫੜੇ ਗਏ ਐ ਔਰ ਅੱਗੇ ਵੀ ਇਦਾਂ ਹੀ ਕਾਰਵਾਈ ਪਬਲਿਕ ਦੇ ਸਹਿਯੋਗ ਨਾਲ ਕੀਤੀ ਜਾਊਗੀ 112 ਨੰਬਰ ਸਾਰਾ ਪੈਨ ਇੰਡੀਆ ਹੀ ਹੈਗਾ ਜਿਹੜਾ ਐਮਰਜੈਂਸੀ ਨੰਬਰ ਐ ਸੋ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਐ ਤੁਹਾਡੇ ਨਾਲ ਹੀ ਕੋਈ ਵੀ ਚੀਜ਼ ਤੁਹਾਨੂੰ ਕੋਈ ਸ਼ੱਕੀ ਬੰਦਾ ਪਬਲਿਕ ਨੂੰ ਮਿਲਦਾ ਐ ਜਾ ਕੋ ਅਨਕਲੇਮ ਚੀਜ਼ ਹੈ ਕਿਸੇ ਤਰ੍ਹਾਂ ਦੀ ਵੀ ਕੋਈ ਸਸਪੀਸ਼ੀਅਸ ਮੂਵਮੈਂਟ ਹੈ ਉਹ 112 ਤੇ ਜ਼ਰੂਰ ਕਾਲ ਕਰਨਾ ਸੀ ਉਹਨਾਂ ਦੀ ਆਈਡੈਂਟੀਟੀ ਜਿਹੜੀ ਆ ਉਹਨੂੰ ਜੇ ਕੋਈ ਸੈਂਸਿਟਿਵ ਮੈਟਰ ਹੋਏਗਾ ਬਿਲਕੁਲ ਉਹਨੂੰ ਅਸੀਂ ਛੁਪਾ ਕੇ ਰੱਖਾਂਗੇ ਸਰ ਕਿੰਨੇ ਕੁ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ 15 ਅਗਸਤ ਨੂੰ ਦੇਖਦੇ ਹੋਏ ਤੇ ਕਿਹੜੀਆਂ-ਕਿਹੜੀਆਂ ਪੈਰਾਮਿਲਟਰੀ ਫੋਰਸਿਸ ਜਿਹੜੀਆਂ ਨੇ ਉਹ ਤਾਇਨਾਤ ਨੇ ਜੀ ਅੰਮ੍ਰਿਤਸਰ ਦੇ ਵਿੱਚ ਪੈਰਾਮਿਲਟਰੀ ਫੋਰਸ ਕੋਈ ਲੋਡ ਨਹੀਂ ਪਈਦੀ ਨਾ ਹੈਗੀ ਆ ਉਹ ਸਾਡੇ ਕੋਲ ਐਸੀ ਸਪੈਸ਼ਲਾਈਜ਼ਡ ਟੀਮਾਂ ਜਿਵੇਂ ਐਸਓਜੀ ਹਿੱਟ ਹੈ ਉਹ ਬੜੇ ਵੈਲ ਟ੍ਰੇਨਡ ਕਮਾਂਡੋ ਨੇ ਪੰਜਾਬ ਪੁਲਿਸ ਦੇ ਉਹ ਹੈਗੀ ਸਾਡੀ ਆਪਣੀ ਸਵਾਰਟ ਟੀਮ ਬੜੀ ਵੈਲ ਟ੍ਰੇਨਡ ਹੈ ਐਂਟੀ ਰਾਇਡ ਪੁਲਿਸ ਟੀਮ ਹੈ ਉਹਨਾਂ ਦੇ ਤਿੰਨ ਟੁਕੜੀਆਂ ਨੇ ਔਰ 400 ਬੰਦਾ ਸਾਨੂੰ ਬਾਹਰੋਂ ਆਇਆ ਆਪਣੀ ਜਿਹੜੀ ਮੋਬਿਲਾਈਜੇਸ਼ਨ ਅਸੀਂ ਥਾਣਿਆਂ ਤੋਂ ਅਲਾਵਾ ਉਹ ਤਕਰੀਬਨ 600 ਬੰਦਾ ਸੀ ਹੋਰ ਕੱਢਿਆ ਅਲੱਗ-ਅਲੱਗ ਯੂਨਿਟਸ ਦੇ ਵਿੱਚੋਂ ਜਾਂ ਜਿਵੇਂ ਸਾਡੇ ਛੋਟੇ-ਪੋਟੇ ਸਟਾਫ ਨੇ ਜਿਹੜੇ ਫੀਲਡ ਡਿਊਟੀ ਵਿੱਚ ਨਹੀਂ ਹੈ ਉਹ ਸਾਰੇ ਜਿਹੜੇ ਐ ਸਪੈਸ਼ਲ ਨਾਕਾਬੰਦੀ ਦਾ ਪ੍ਰੋਗਰਾਮ ਹੈ ਔਰ ਨਾਈਟ ਡੋਮਿਨੇਸ਼ਨ ਤੇ ਅਸੀਂ ਬਹੁਤ ਧਿਆਨ ਦੇ ਰਹੇ ਆਂ ਕਿ ਰਾਤ ਦੇ ਟਾਈਮ ਤੇ ਵੀ ਜੇ ਤੁਸੀਂ ਫਿਗਰਸ ਦੇਖੋਗੇ ਰਾਤ ਨੂੰ ਵੀ ਪੁਲਿਸ ਜਿਹੜੀ ਹੈ ਡਰੰਕਨ ਡਰਾਈਵਿੰਗ ਤੇ ਦੂਜੇ ਚਲਾਨਾਂ ਕਰ ਰਹੀ ਹੈ ਸ਼ੱਕੀ ਬੰਦਿਆਂ ਨੂੰ ਰਾਤ ਨੂੰ ਰਾਉਂਡ ਅਪ ਕਰਕੇ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਕੀਤਾ ਜਾ ਰਿਹਾ ਹੈ ਗੱਡੀਆਂ ਇੰਪਾਉਂਡ ਹੁੰਦੀਆਂ ਐ ਸਪੈਸ਼ਲੀ ਮੋਟਰਸਾਈਕਲ ਮੇਨ ਸਾਡਾ ਕੰਮ ਹੈ ਕਿ ਮੋਟਰਸਾਈਕਲ ਨੂੰ ਅਸੀਂ ਫੋਕਸ ਕੀਤਾ ਜਿੱਥੇ ਯੰਗਸਟਰਸ ਆਉਂਦੇ ਔਰ ਸਪੈਸ਼ਲੀ ਮੂਵ ਬਣ ਕੇ ਘੁੰਮਦੇ ਆ ਉਹ ਇੱਕ ਸਸਪੀਸ਼ਨ ਜਿਹੜੀ ਆ ਸਭ ਤੋਂ ਵੱਡੀ ਔਰ ਉਹਦਾ ਖਤਰਾ ਬਣਿਆ ਰਹਿੰਦਾ ਉਹਦੇ ਉੱਤੇ ਬਹੁਤ ਸਪੈਸ਼ਲ ਫੋਕਸ ਆ ਔਰ ਇਸ ਤੋਂ ਇਲਾਵਾ ਅਸੀਂ ਆਪਣੀਆਂ ਸਿਵਲ ਕਲੋਸ ਵੀ ਸਕਵਾਡਸ ਪਾਈਆਂ ਕਿਉਂਕਿ ਲੋਕੀ ਦੂਰੋਂ ਦੇਖ ਲੈਂਦੇ ਨਾਕੇ ਨੂੰ ਆਮ ਉਹ ਸਕਵਾਡ ਹਰ ਇੱਕ ਥਾਣੇ ਜੇ ਕਿ ਇੱਕ ਦੋ ਦੋ ਮੁਲਾਜ਼ਮ ਅਸੀਂ ਮੋਟਰਸਾਈਕਲ ਤੇ ਲਾਏ ਆ ਜਿਹੜੇ ਅਬਜ਼ਰਵ ਕਰਦੇ ਆ ਕਿ ਫਲਾਣੇ ਨੰਬਰ ਦਾ ਜਿਹੜਾ ਬਾਈਕ ਹੈ ਲੋਕ ਸਿੱਕੀ ਹਾਲਚ ਘੁੰਮ ਰਹੇ ਆ ਜਾਂ ਮੰਢੀਰ ਘੁੰਮ ਰਹੀ ਆ ਉਹਦੀ ਫਿਰ ਵਾਇਰਲੈਸ ਰਾਹੀਂ ਦੇ ਦਿੰਦੇ ਆ ਤੇ ਉਹਨੂੰ ਫਿਰ ਜਾ ਕੇ ਪੀਸੀਆਰ ਜਾਂ ਸਾਡੇ ਐਸਐਚਓ ਦੀ ਵਹੀਕਲ ਉਹ ਨੈਪ ਕਰਦੀ ਹੈ ਵੈਰੀਫਾਈ ਕਰਦੀ ਹੈ ਜੇ ਕੋਈ ਗਲਤ ਆ ਉਹਦੇ ਖਿਲਾਫ ਐਕਸ਼ਨ ਲੈਂਦੇ ਥੈਂਕ ਯੂ ਸਰ ਥੈਂਕਸ ਅ ਲੋਟ